ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਆਪਾਂ ਗੱਲ ਕਰਦੇ ਹਾਂ mathematics ਦੇ ਉਸ ਕਨਸੈਪਟ ਦੀ ਜਿਸ ਦੇ ਵਿੱਚ ਜ਼ਿਕਰ ਆਇਆ ਕਿ ਇੱਕ ਬੰਦੇ ਨੂੰ ਨੰਬਰ ਮੈਨ ਹੀ ਕਹਿ ਦਿੱਤਾ ਗਿਆ, ਤੇ ਉਹ ਸਨ ਸਾਡੇ ਰਾਮਾਨੁਜਨ ਜੀ, ਸ੍ਰੀਨਿਵਾਸ ਰਾਮਾਨੁਜਨ, ਤੇ ਉਹਨਾਂ ਦੇ ਮੈਂਟੋਰ ਪ੍ਰੋਫੈਸਰ ਹਾਰਡੀ। ਤੇ ਇੱਕ ਐਸਾ ਨੰਬਰ ਹੈ ਜਿਹੜਾ ਬੜਾ ਮਸ਼ਹੂਰ ਹੋਇਆ ਨੰਬਰ, ਤੇ ਉਸ ਨੰਬਰ ਦੀ ਅੱਜ ਆਪਾਂ ਗੱਲ ਕਰਾਂਗੇ। ਤੇ ਉਹ ਨੰਬਰ ਕੀ ਸੀ, ਇਹਦੇ ਨਾਲ ਇੱਕ ਜੁੜੀ ਹੋਈ ਕਹਾਣੀ ਹੈ। ਪ੍ਰੋਫੈਸਰ ਹਾਰਡੀ ਜਦੋਂ ਆਪਣੇ ਦੋਸਤ ਦਾ ਹਾਲ ਚਾਲ ਪੁੱਛਣ ਆਉਂਦੇ ਆ, ਕਿਉਂਕਿ ਰਾਮਾਨੁਜਨ ਕਾਫੀ ਬਿਮਾਰ ਰਹਿੰਦੇ ਸੀ, ਸਿਰਫ ਬੱਤੀ ਸਾਲ ਜਿਉਂਦੇ ਰਹੇ ਹੈ ਇਸ ਧਰਤੀ ਤੇ, ਲੇਕਿਨ mathematics ਦੇ ਵਿੱਚ ਉਹਨਾਂ ਨੇ ਐਸੇ ਐਸੇ ਕਾਰਨਾਮੇ ਕੀਤੇ ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ। ਤੇ ਪ੍ਰੋਫੈਸਰ ਹਾਰਡੀ ਜਦੋਂ ਆਏ ਤਾਂ ਉਹ ਬਾਕੀ ਦੋਸਤਾਂ ਵਾਂਗੂ ਨਹੀਂ ਹਾਲ ਚਾਲ ਪੁੱਛਦੇ। ਹਾਲ ਚਾਲ ਕਿਵੇਂ ਪੁੱਛਦੇ ਆ? ਹਾਲ ਚਾਲ ਵੀ ਮੈਥਮੈਟੀਕਲੀ ਪੁੱਛਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਮੇਰੇ ਦੋਸਤ ਦੀ ਦਿਲਚਸਪੀ mathematics ਹੈ। ਐ ਨਹੀਂ ਪੁੱਛਦੇ ਵੀ ਹੋਰ ਤੈਨੂੰ ਕੀ ਹੋਇਆ, ਹੁਣ ਕੀ ਦਵਾਈ ਚੱਲਦੀ ਹੈ, ਕਿੱਥੇ, ਨਾ। ਉਹ ਕਹਿੰਦੇ ਰਾਮਾਨੁਜਨ ਯਾਰ ਜਿਹੜੀ ਕਾਰ ਮੈਂ ਆਇਆ ਉਸ ਕਾਰ ਦਾ ਨੰਬਰ ਬੜਾ ਬੋਰਿੰਗ ਹੈ। ਬਸ ਇੰਨੇ ਕਹਿਣ ਦੀ ਦੇਰ ਸੀ, ਰਾਮਾਨੁਜਨ ਉੱਠ ਕੇ ਬੈਠ ਗਏ ਮੰਜੇ ਤੇ ਲੇਟੇ ਹੋਏ। ਕਹਿੰਦੇ ਪ੍ਰੋਫੈਸਰ ਹਾਰਡੀ ਨੰਬਰ ਦੱਸ ਫਟਾਫਟ ਮੈਨੂੰ। ਦੇਖੋ ਕਿਉਰਿਓਸਿਟੀ ਕਿੰਨੀ ਸੀ ਉਹਨਾਂ ਦੇ ਵਿੱਚ। ਕਹਿੰਦੇ ਨੰਬਰ ਦੱਸ ਮੈਨੂੰ ਕੀ ਸੀ। ਕਹਿੰਦੇ ਜਿਹੜੀ ਕਾਰ ਦੇ ਵਿੱਚ ਮੈਂ ਆਇਆ ਉਸ ਕਾਰ ਦਾ ਨੰਬਰ ਹੈ ਸਤਾਰਾਂ ਸੌ ਉਨੱਤੀ। ਤਾਂ ਜਿਵੇਂ ਰਾਮਾਨੁਜਨ ਨੂੰ ਇਹ ਗੱਲ ਪਤਾ ਲੱਗੀ ਤਾਂ ਰਾਮਾਨੁਜਨ ਨੇ ਕਿਹਾ ਪ੍ਰੋਫੈਸਰ ਹਾਰਡੀ ਤੁਸੀਂ ਵੀ ਐਡੇ ਵੱਡੇ ਪ੍ਰੋਫੈਸਰ ਹੋ, ਤੁਹਾਨੂੰ ਇਹ ਨੰਬਰ ਬੋਰਿੰਗ ਕਿਉਂ ਲੱਗਿਆ? ਕਹਿੰਦਾ ਇਹ ਨੰਬਰ ਹੈ ਇੱਕ ਲੀਸਟ ਨੰਬਰ ਹੈ, ਉਹ ਛੋਟਾ ਨੰਬਰ ਹੈ ਜਿਸ ਨੂੰ ਕਿ ਅਸੀਂ ਇਸ ਤਰ੍ਹਾਂ ਲਿਖ ਸਕਦੇ ਹਾਂ, ਬਾਰਾਂ ਦਾ ਕਿਊਬ ਜਮਾ ਇੱਕ ਦਾ ਕਿਊਬ। ਕਹਿੰਦਾ ਇਹਦਾ ਕੀ ਮਤਲਬ ਹੋਇਆ? ਕਹਿੰਦਾ ਬਾਰਾਂ ਗੁਣਾ ਬਾਰਾਂ ਗੁਣਾ ਬਾਰਾਂ ਜਮਾ ਇੱਕ ਗੁਣਾ ਇੱਕ ਗੁਣਾ ਇੱਕ। ਕਹਿੰਦਾ ਬਾਰਾਂ ਬਾਰਾਂ ਇੱਕ ਸੌ ਚੁਤਾਲੀ, ਬਾਰਾਂ ਸਤਾਰਾਂ ਸੌ ਅਠਾਈ, ਸਤਾਰਾਂ ਸੌ ਅਠਾਈ ਚ ਕਹਿੰਦਾ ਇੱਕ ਜੋੜੇ ਕਿੰਨਾ ਬਣ ਗਿਆ? ਸਤਾਰਾਂ ਸੌ ਉਨੱਤੀ। ਕਹਿੰਦਾ ਦੇਖ ਇਹ ਨੰਬਰ ਦੀ ਬਿਊਟੀ ਹੈ, ਸੁੰਦਰਤਾ ਇਸ ਨੰਬਰ ਦੀ। ਕਹਿੰਦਾ ਹੋਰ ਦੇਖ, ਕਹਿੰਦਾ ਇਹੀ ਨੰਬਰ ਹੈ ਜਿਹੜਾ, ਇਸ ਨੂੰ ਅਸੀਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, ਦਸ ਦਾ ਕਿਊਬ ਜਮਾ ਨੌ ਦਾ ਕਿਊਬ। ਕਹਿੰਦਾ ਕਿੰਨਾ ਬਣ ਗਿਆ? ਇੱਕ ਹਜ਼ਾਰ ਜਮਾ ਦਸ ਗੁਣਾ ਦਸ ਗੁਣਾ ਦਸ ਇੱਕ ਹਜ਼ਾਰ, ਨੌ ਗੁਣਾ ਨੌ ਗੁਣਾ ਨੌ ਸੱਤ ਸੌ ਉਨੱਤੀ, ਇੱਕ ਹਜ਼ਾਰ ਜਮਾ ਸੱਤ ਸੌ ਉਨੱਤੀ ਸਤਾਰਾਂ ਸੌ ਉਨੱਤੀ ਬਣ ਗਿਆ। ਕਹਿੰਦਾ ਮਜ਼ੇ ਦੀ ਇੱਕ ਗੱਲ ਹੋਰ ਦੇਖ, ਕੀ ਕਹਿ ਰਹੇ ਆ ਵੀ ਤੈਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਅਸੀਂ ਵੀ ਜਿਹੜਾ ਸਤਾਰਾਂ ਸੌ ਉਨੱਤੀ ਹੈ ਉਸ ਦੇ ਸਾਰੇ ਡਿਜਿਟਸ ਨੂੰ ਜੋੜ ਲੈ, ਸੱਤ ਤੇ ਇੱਕ ਅੱਠ, ਅੱਠ ਤੇ ਦੋ ਦਸ, ਦਸ ਤੇ ਨੌ ਉੱਨੀ। ਕਹਿੰਦਾ ਉੱਨੀ ਬਣ ਗਿਆ ਨਾ। ਕਹਿੰਦਾ ਹੁਣ ਇਹਨੂੰ ਉਲਟਾ ਲੈ, ਕਿੰਨਾ ਬਣ ਗਿਆ? ਇਕਾਨਵੇਂ। ਕਹਿੰਦਾ ਇਹਨਾਂ ਨੂੰ ਗੁਣਾ ਕਰਕੇ ਦੇਖ, ਕਹਿੰਦਾ ਫਿਰ ਸਤਾਰਾਂ ਸੌ ਉਨੱਤੀ ਹੋ ਆ ਜਾਊਗਾ।
ਦੇਖੋ ਤੁਸੀਂ ਵੀ ਕਰਕੇ, ਹੈ ਕਮਾਲ ਦਾ ਨੰਬਰ ਲੱਭਿਆ ਰਾਮਾਨੁਜਨ। ਤਾਂ ਇਸ ਨੂੰ ਰਾਮਾਨੁਜਨ ਹਾਰਡੀ ਨੰਬਰ ਕਿਹਾ ਗਿਆ। ਹੁਣ ਬੱਚਿਆਂ ਨੂੰ ਕਈ ਵਾਰੀ ਸਵਾਲ ਆ ਜਾਂਦਾ ਵੀ ਰਾਮਾਨੁਜਨ ਹਾਰਡੀ ਨੰਬਰ ਕਿਹੜਾ ਸੀਗਾ, ਤਾਂ ਬੱਚਿਆਂ ਨੂੰ ਜੇ ਪਤਾ ਹੋਊਗਾ ਤਾਂ ਫਟਾਫਟ ਜਵਾਬ ਦੇ ਦੇਣਗੇ। ਤਾਂ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਲੈ ਕੇ ਫਿਰ ਹਾਜ਼ਰ ਹੋਵਾਂਗਾ। ਸਤਿ ਸ਼੍ਰੀ ਅਕਾਲ।